ਮਕਸਦ ਇਹ ਹੈ ਜੀ, ਜਿਵੇਂ ਤੁਹਾਨੂੰ ਪਤਾ ਕਿ ਤੇਰਾਂ ਫਰਵਰੀ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨੇ ਚੱਲ ਰਹੇ ਆ। ਅ, ਪਹਿਲਾਂ ਸਰਕਾਰ ਦਾ ਇਹ ਕਹਿਣਾ ਸੀ ਕਿ ਅ, ਅਸੀਂ ਟਰੈਕਟਰ ਟਰਾਲੀਆਂ ਲੈ ਕੇ ਤੁਹਾਨੂੰ ਨਹੀਂ ਜਾਣ ਦੇਣਾ, ਤੁਸੀਂ ਪੈਦਲ ਜਾ ਸਕਦੇ ਹੋ। ਔਰ ਛੇ ਦਸੰਬਰ ਤੋਂ ਤੁਸੀਂ ਦੇਖਿਆ ਕਿ ਜਿਹੜੇ ਅ, ਕਾਫਲੇ ਜਾ ਰਹੇ ਹੈਗੇ, ਇੱਕ ਸੌ ਇੱਕ ਮਰਜੀਵੜੇ ਜਿਹੜੇ ਅ, ਅ, ਹਰਿਆਣੇ ਤੋਂ ਅੱਗੇ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਰਕਾਰ ਦਾ ਉਹਨਾਂ ਨਾਲ ਕੀ ਰਵੱਈਆ ਇਹ ਸਾਰਿਆਂ ਦੇ ਸਾਹਮਣੇ। ਬੰਬ ਗੋਲੇ ਦਾਗੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਕਿੰਨੇ ਬੰਦੇ ਆ ਜਿਹੜੇ ਜ਼ਖਮੀ ਕਰ ਦਿੱਤੇ ਗਏ। ਉਧਰੋਂ ਜਗਜੀਤ ਸਿੰਘ ਡੱਲੇਵਾਲ ਜੀ, ਤੁਹਾਨੂੰ ਪਤਾ ਹੈਗਾ ਕਿ ਅੱਜ ਵੀਹ ਦਿਨ ਪੂਰੇ ਹੋ ਗਏ, ਉਹ ਮਰਨ ਵਰਤ ਤੇ ਬੈਠੇ ਹੋਏ ਆ। ਸੋ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ। ਮਤਲਬ ਉਹ ਉਹ ਜਿਹੜੀ ਸ਼ਹੀਦੀ ਆ ਕਿਸਾਨ ਲਹਿਰ ਲਈ ਕਰ ਰਹੇ ਹੈਗੇ, ਮਤਲਬ ਜੋ ਸਮੂਹ ਕਿਸਾਨੀ ਦੀਆਂ ਮੰਗਾਂ ਉਹਨਾਂ ਕਰਕੇ ਉਹ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ ਹੋਈ ਆ, ਪਰ ਸਰਕਾਰ ਨੂੰ ਫਰਕ ਨਹੀਂ ਪੈ ਰਿਹਾ। ਉਸੇ ਦੇ ਰੋਸ ਵਜੋਂ ਹੀ ਅੱਜ ਇਹ ਅ, ਪੂਰੇ ਪੰਜਾਬ ਭਰ ਦੇ ਵਿੱਚ ਰੇਲਾਂ ਦਾ ਚੱਕਾ ਜਿਹੜਾ ਜਾਮ ਕਰ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਰਾਜਨੀਤਿਕ ਉਹਨਾਂ ਦੇ ਜੋ ਲੀਡਰ ਸਾਹਿਬਾਨ ਨੇ, ਉਹਨਾਂ ਨੇ ਜੋ ਰੇਲ ਰੋਕਣ ਦਾ ਬਾਰਾਂ ਤੋਂ ਤਿੰਨ ਵਜੇ ਸਾਨੂੰ ਸੱਦਾ ਦਿੱਤਾ ਸੀ, ਉਸ ਤੇ ਪਹਿਰਾ ਦਿੰਦੇ ਹੋਏ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਆ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹਣਾ ਕਿ ਜਿਹੜਾ ਸਾਡਾ ਬੁੱਢਾ ਜਰਨੈਲ ਇੱਕੀ ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੈ, ਪੰਜਾਬ ਦੇ ਲੋਕੋ, ਜਦੋਂ ਸਾਡਾ ਜਰਨੈਲ ਖੁੱਸ ਗਿਆ ਫਿਰ ਤੁਸੀਂ ਭੋਗਾਂ ਦੇ ਲੱਖਾਂ ਦਾ ਇਕੱਠ ਕਰਨਾ ਹੈ ਤੇ ਅੱਜ ਉਹ ਜਿਉਂਦਾ ਤੇ ਤੁਸੀਂ ਬਾਤ ਨਹੀਂ ਪੁੱਛ ਰਹੇ। ਸੋ ਘਰਾਂ ਦੇ ਵਿੱਚੋਂ ਬਾਹਰ ਨਿਕਲੋ ਔਰ ਡੱਲੇਵਾਲ ਸਾਹਿਬ ਦਾ ਸਾਥ ਦਿਓ ਤਾਂ ਜੋ ਇਹਨਾਂ ਜ਼ਾਲਮ ਜ਼ਾਲਮ ਸਰਕਾਰਾਂ ਦੇ ਖਿਲਾਫ ਆਪਾਂ ਡਟ ਕੇ ਇਹਨਾਂ ਦਾ ਜਿਹੜਾ ਉਹ ਸਾਹਮਣਾ ਕਰ ਸਕੀਏ ਔਰ ਮੋਰਚਾ ਜਿਹੜਾ ਫਤਿਹ ਕਰ ਸਕੀਏ ਤੇ ਪੰਜਾਬ ਦੀ ਜਿਹੜੀ ਫਸਲਾਂ ਨਸਲਾਂ ਬਚਾ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਮਖੂ ਟਰੈਕ ਤੇ ਬੈਠੇ ਹਾਂ, ਜੋ ਕਿ ਆਪਣਾ S K M ਦਾ ਸੱਦਾ ਸੀ, ਇਹਨੂੰ ਲੈ ਕੇ ਬਾਰਾਂ ਤੋਂ ਤਿੰਨ ਵਜੇ ਤੱਕ ਅਸੀਂ ਮਖੂ ਟਰੈਕ ਤੇ ਬੈਠੇ ਹਾਂ। ਤਿੰਨ ਘੰਟੇ ਆਪਦਾ ਪੂਰੀ ਡਿਊਟੀ ਨਿਭਾਵਾਂਗੇ, ਜੋ ਕਿ ਆਪਣੇ ਸ਼ੰਭੂ ਤੇ ਖਨੌਰੀ ਡੱਲੇਵਾਲ ਸਾਹਿਬ ਦੇ ਹੱਕ 'ਚ ਜੋ ਕਿ ਮਰਨ ਵਰਤ ਤੇ ਬੈਠੇ ਹਨ ਤੇ ਇੱਕ ਜਿਹੜਾ ਸ਼ੰਭੂ ਆਪਣਾ ਜ- ਜਥੇ ਜਾ ਰਹੇ ਆ, ਸੈਂਟਰ ਸਰਕਾਰ ਕੋਈ ਵੀ ਆਪਣਾ ਹੱਲ ਨਹੀਂ ਕਰ ਰਹੀ ਇਸ ਦੇ ਵਿਰੁੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।